ਕਹਿੰਦੇ ਆਹ ਪਿੰਡ ਵਿੱਚ ਇੰਨਾ ਪੈਸਾ ਵੀ ਅੱਗ ਲਾਇਆਂ ਵੀ ਜਿਹੜਾ ਖਤਮ ਨਹੀਂ ਹੁੰਦਾ। ਪਿੰਡ ਦੇ ਵਿੱਚ ਸਾਰੇ ਹੀ ਤਰਨਾਟ ਬੰਦੇ ਰਹਿੰਦੇ ਆ ਤੇ ਪਿੰਡ ਵਾਲਿਆਂ ਦੀਆਂ ਤੁਸੀਂ ਕੋਠੀਆਂ ਵੇਖੋਗੇ ਤਾਂ ਦੋਸਤੋ ਬੜੇ ਸ਼ੌਂਕ ਨਾਲ ਬਣਾਈਆਂ ਨੇ ਤੇ ਕਰੋੜਾਂ ਰੁਪਈਆ ਲਾ ਲਾ ਕੇ ਜਿਹੜੀਆਂ ਪਿੰਡ ਵਿੱਚ ਕੋਠੀਆਂ ਬਣੀਆਂ ਹੋਈਆਂ ਨੇ। ਪਿੰਡ ਦਾ ਨਾਮ ਹੈ ਜੀ ਮਿਆਣੀ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਹੈ। ਕਹਿੰਦੇ ਇਹ ਪਿੰਡ ਹੈ ਜਿਹੜਾ ਪੰਜਾਬ ਦਾ ਸਭ ਤੋਂ ਅਮੀਰ ਪਿੰਡ ਹੈ। ਤੁਸੀਂ ਜਿੱਧਰ ਵੀ ਨਿਗਾਹ ਮਾਰੋਗੇ ਤੁਹਾਨੂੰ ਉੱਚੀਆਂ ਉੱਚੀਆਂ ਵੱਡੀਆਂ ਵੱਡੀਆਂ ਜਿਹੜੀਆਂ ਕੋਠੀਆਂ ਦਿਖਣਗੀਆਂ ਤੇ ਪਿੰਡ ਦੇ ਵਿੱਚ ਬੈਂਕ ਬਹੁਤ ਜ਼ਿਆਦਾ ਬਣੇ ਹੋਏ ਨੇ। ਪਹਿਲਾਂ ਤੁਸੀਂ ਬੋਰਡ ਦੇਖ ਲਓ, ਮਿਆਣੀ, ਵੱਡੀ ਮਿਆਣੀ ਕਹਿੰਦੇ ਨੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਜਿਹੜਾ ਇਹ ਪਿੰਡ ਆ। ਤੇ ਪਿੰਡ ਵਿੱਚ ਇੰਨੇ ਜ਼ਿਆਦਾ ਬੈਂਕ ਖੁੱਲ੍ਹ ਗਏ ਵੀ ਕਿਸੇ ਸ਼ਹਿਰ ਵਿੱਚ ਵੀ ਜਿਹੜੇ ਇੰਨੇ ਜ਼ਿਆਦਾ ਬੈਂਕ ਨਹੀਂ ਹੁੰਦੇਗੇ। ਤਾਂ ਦੋਸਤੋ ਪੈਸਾ ਸਾਂਭਣ ਲਈ ਕਹਿੰਦੇ ਬੈਂਕ ਘੱਟ ਪੈ ਗਏ ਸੀ, ਤਾਂ ਕਰਕੇ ਹਰੇਕ ਬੈਂਕ ਨੂੰ ਜਿਹੜੀ ਇੱਥੇ ਆਪਣੀ ਬ੍ਰਾਂਚ ਖੋਲ੍ਹਣੀ ਪਈ। ਆਹ ਦੇਖ ਲਓ, ICICI bank ਲਾ ਲਓ, ਇੱਧਰ ਐਕਸਿਸ ਬੈਂਕ ਲਾ ਲਓ, PNB ਲਾ ਲਓ, SBI, ਜਿਹੜਾ ਵੀ ਬੈਂਕ ਹੈ ਉੱਥੇ ਆਹ ਪਿੰਡ ਦੇ ਵਿੱਚ ਤੁਹਾਨੂੰ ਸਾਰਿਆਂ ਦੀ ਜਿਹੜੀਆਂ ਬ੍ਰਾਂਚਾਂ ਮਿਲਣਗੀਆਂ। ਆਹ ਦੇਖੋ SBI। ਤਾਂ ਬਹੁਤ ਜ਼ਿਆਦਾ ਜਿਹੜਾ ਪੈਸਾ ਇਸ ਪਿੰਡ ਦੇ ਵਿੱਚ, ਇਹ ਪੈਸਾ ਕਿਉਂ ਹੈ ਦੋਸਤੋ? ਇੱਥੋਂ ਦੇ ਲੋਕ ਜਿਹੜੇ ਬਹੁਤ ਜ਼ਿਆਦਾ ਬਾਹਰ ਗਏ ਹੋਏ ਆ, NRI ਲੋਕ ਆ ਇਸ ਪਿੰਡ ਦੇ। ਕੁਝ ਜ਼ਮੀਨਾਂ ਜਾਇਦਾਦਾਂ ਨੇ ਕਹਿੰਦੇ ਜਿਹੜੀਆਂ ਉਹ ਬਹੁਤ ਜ਼ਿਆਦਾ ਨੇ ਲੋਕਾਂ ਕੋਲੇ। ਤਾਂ ਦੋਸਤੋ ਬਾਹਰ ਗਏ ਹੋਏ ਨੇ ਲੋਕ, NRI ਪਿੰਡ ਜਿਹੜਾ ਇਹ ਪਿੰਡ ਵੱਜਦਾ ਹੈਗਾ ਵੱਡੀ ਮਿਆਣੀ। ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ video ਵੈਸੇ ਵੀ ਇਸ ਪਿੰਡ ਦੀਆਂ ਜਿਹੜੀਆਂ ਵੇਖੀਆਂ ਹੋਣੀਆਂ, ਪੰਜਾਬ ਦਾ ਸਭ ਤੋਂ ਅਮੀਰ ਪਿੰਡ ਜਿਹੜਾ ਇਹਨੂੰ ਕਹਿੰਦੇ ਆ, ਹੈ ਨਾ। ਪਰ ਸੱਚੀ ਗੱਲ ਹੈ ਜਾਂ ਝੂਠੀ, ਆਪਾਂ ਪਿੰਡ ਵਾਲਿਆਂ ਤੋਂ ਪਤਾ ਜ਼ਰੂਰ ਕਰਾਂਗੇ। ਪਰ ਜੇ ਗੱਲ ਬੈਂਕਾਂ ਦੀ ਕਰੀਏ ਤਾਂ ਬੈਂਕਾਂ ਘੱਟੋ ਘੱਟ 7-8 ਬੈਂਕਾਂ ਜਿਹੜੀਆਂ ਇਸ ਪਿੰਡ ਦੇ ਵਿੱਚ ਖੁੱਲ੍ਹੀਆਂ ਹੋਈਆਂ ਨੇ। ਇਹ ਇੱਕ ਪਿੰਡ ਹੈ ਜਿਹੜਾ ਆਪਾਂ ਸ਼ਹਿਰ ਦੀ ਗੱਲ ਕਰੀਏ ਵੀ ਸ਼ਹਿਰ ਦੇ ਵਿੱਚ ਜਿਹੜੀਆਂ ਇੰਨੀਆਂ ਬ੍ਰਾਂਚਾਂ ਕਈ ਵਾਰ ਨਹੀਂ ਹੁੰਦੀਆਂ, ਪਰ ਇਸ ਪਿੰਡ ਵਿੱਚ ਜਿਹੜੀਆਂ ਬੈਂਕਾਂ ਨੂੰ ਬ੍ਰਾਂਚਾਂ ਖੋਲ੍ਹਣੀਆਂ ਪੈ ਗਈਆਂ, ਕਿਉਂਕਿ ਦੋਸਤੋ ਇੱਥੋਂ ਜਿਹੜਾ ਪਿੰਡ ਕੋਲ ਜਿਹੜਾ ਕਹਿ ਦਈਏ ਲੋਕਾਂ ਕੋਲੇ ਪੈਸਾ ਇੰਨੇ ਜ਼ਿਆਦਾ ਵੀ ਜਿਹੜੇ ਬੈਂਕ ਨੇ ਉਹ ਸਾਰੇ ਭਰੇ ਦੇ ਭਰੇ ਨੇਗੇ। ਤਾਂ ਦੋਸਤੋ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਏ ਸੀ ਅੱਜ ਤੇ ਕਾਫੀ ਸੋਸ਼ਲ ਮੀਡੀਆ ਤੇ ਇਹ ਪਿੰਡ ਦੀਆਂ ਜਿਹੜੇ video viral ਹੋ ਰਹੀਆਂ ਸੀਗੀਆਂ ਵੀ ਵਾਕਈ ਆਪਾਂ ਜਾਣਨ ਆਏ ਸੀ ਵਾਕਈ ਇੱਥੇ ਜਿਹੜੇ ਤਰਨਾਟ ਬੰਦੇ ਰਹਿੰਦੇ ਆ ਜਾਂ ਫਿਰ ਐਵੇਂ ਹੀ ਅਫਵਾਹ ਪਾਈ ਹੋਈ ਆ। ਤਾਂ ਦੋਸਤੋ ਇੱਕ ਗੱਲ ਸੱਚੀ ਆ ਵੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਤਰਨਾਟ ਬੰਦੇ ਰਹਿੰਦੇ ਆ ਤੇ ਇੱਧਰ ਜਿਹੜਾ ਪਿੰਡ ਦਾ ਗੁਰੂ ਘਰ ਹੈ ਤੇ ਪਿੰਡ ਸੋਹਣਾ ਵੀ ਬਹੁਤ ਹੈ। ਵੇਖੋਗੇ ਜੇ ਤੁਸੀਂ ਆ ਕੇ ਤਾਂ ਪਿੰਡ ਜਿਹੜਾ ਬਹੁਤ ਸੋਹਣਾ ਬਣਾਇਆ ਹੋਇਆ। ਪਿੰਡ ਦੇ ਵਿੱਚ ਕੋਠੀਆਂ ਦੀ ਗੱਲ ਕਰੀਏ ਤੇ ਇੱਥੋਂ ਆਪਾਂ ਗੱਲ ਕਰੀਏ ਨਾ, 60-70% ਲੋਕ ਨੇ ਜਿਹੜੇ ਉਹ ਕੋਠੀਆਂ ਛੱਡ ਕੇ ਬਾਹਰ ਰਹਿੰਦੇ ਆ। ਪਿੰਡ ਵਿੱਚ 70 ਤੋਂ 80% ਲੋਕ ਤਕਰੀਬਨ ਜਿਹੜੇ NRI ਨੇ ਤੇ ਉਹ ਬਾਹਰ ਰਹਿੰਦੇ ਆ ਤੇ ਕੋਠੀਆਂ ਨੂੰ ਜਿਹੜੇ ਤਾਲੇ ਲੱਗੇ ਹੋਏ ਨੇ। ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਹੈ। ਪਹਿਲਾਂ ਆਪਾਂ ਜਲੰਧਰ ਦੀਆਂ video ਵੀ ਕਾਫੀ ਪਾਈਆਂ ਸੀ। ਜਲੰਧਰ ਦੇ ਪਿੰਡ ਵੀ ਜਿਹੜੇ ਬਹੁਤ ਸਾਰੇ ਖਾਲੀ ਹੋ ਚੁੱਕੇ ਨੇ ਤੇ ਹੁਸ਼ਿਆਰਪੁਰ ਏਰੀਆ ਵੀ ਜੰਗਲੀ ਏਰੀਆ, ਬਹੁਤ ਜ਼ਿਆਦਾ ਜਿਹੜੇ ਇੱਥੇ ਦਰਖਤ ਵੀ ਪਾਏ ਜਾਂਦੇ ਨੇ। ਤੇ ਪਰ ਜੇ ਤੁਸੀਂ ਕੋਠੀਆਂ ਵੇਖੋਗੇ ਤਾਂ ਤਕਰੀਬਨ ਹਰੇਕ ਘਰ ਦੀ ਜਿਹੜੀ ਬਹੁਤ ਸੋਹਣੀ ਕੋਠੀ ਪਈ ਆ, ਹਰੇਕ ਘਰ ਦੇ ਬਹੁਤ ਸੋਹਣੀਆਂ ਕੋਠੀਆਂ ਪਈਆਂ ਹੋਈਆਂ ਨੇ। ਅੱਜ ਜਿੰਨੀਆਂ ਮਰਜ਼ੀ ਤੁਸੀਂ ਕੋਠੀਆਂ ਵੇਖ ਲਓ। ਤਾਂ ਦੋਸਤੋ ਆਪਾਂ ਕਹਿਣ ਦੀ ਗੱਲ ਇਹ ਆ ਵੀ ਪਿੰਡ ਵਾਲੇ ਇੱਕ ਦੂਜੇ ਤੋਂ ਚੜ੍ਹਦੀ ਤੋਂ ਚੜ੍ਹਦੀ ਕੋਠੀ ਪਾਉਂਦੇ ਆ। ਜਦੋਂ ਤੁਸੀਂ ਆ ਕੇ ਵੇਖੋਗੇ, ਇੰਨੀਆਂ ਕੋਠੀਆਂ ਤੁਸੀਂ ਪੰਜਾਬ ਦੇ ਕਿਸੇ ਪਿੰਡ ਵਿੱਚ ਵੀ ਨਹੀਂ ਵੇਖੀਆਂ ਹੋਣੀਆਂ। ਤਾਂ ਦੋਸਤੋ video ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਜੋ ਤੁਹਾਨੂੰ ਹੋਰ ਦਿਖਾਉਂਦੇ ਹਾਂ ਥੋੜ੍ਹੀਆਂ ਜਿਹੀਆਂ ਕੋਠੀਆਂ। ਤੇ ਇੱਧਰ ਵੇਖੋ, ਸੋਸ਼ਲ ਮੀਡੀਆ ਤੇ ਇਹ video ਜਿਹੜੀ ਜ਼ਿਆਦਾ viral ਹੋ ਰਹੀ ਸੀ, ਇੱਕ ਵੀਰ ਨੇ ਕਰੀ ਸੀ, ਕਹਿੰਦੇ ਇਹ ਪੰਜਾਬ ਦਾ ਸਭ ਤੋਂ ਅਮੀਰ ਪਿੰਡ ਹੈ। ਇਸੇ ਕਰਕੇ ਆਪਾਂ ਇਸ ਪਿੰਡ ਦੇ ਵਿੱਚ ਆਏ ਸੀ ਤੇ ਵਾਕਈ ਗੱਲ ਸੱਚ ਹੈ ਬਈ, ਪਿੰਡ ਦੇ ਵਿੱਚ ਜਿਹੜੀਆਂ 7-8 ਤਾਂ ਬੈਂਕਾਂ ਖੁੱਲੀਆਂ ਨੇ, ਹਰੇਕ ਬੈਂਕ ਦੀ ਆਪਣੀ ਬ੍ਰਾਂਚ ਹੈਗੀ। ਤੇ ਬਾਕੀ ਆ ਜਿਹੜੀਆਂ ਤੁਸੀਂ ਕੋਠੀਆਂ ਵੇਖ ਲਓ ਵੀ ਤਰਨਾਟ ਬੰਦਿਆਂ ਨੇ ਪਾਈਆਂ ਹੋਈਆਂ ਨੇ, ਪੂਰੀਆਂ ਤਕੜੀਆਂ ਤੇ ਖਾਲੀ ਪਈਆਂ ਨੇ ਨਾ। ਦੋਸਤੋ, video ਸ਼ੇਅਰ ਜ਼ਰੂਰ ਕਰ ਦਿਓ।
मेरा नाम तान्या है। मेरा और मेरे बॉयफ्रेंड का काफी लंबे समय से रिलेशनशिप चल रहा था, पर कुछ महीनों से उसकी लाइफ में एक लड़की आ गई थी और उसने उसके ऊपर वशीकरण करा दिया था, जिसके चक्कर से हम दोनों के बीच में बहुत लड़ाइयाँ होने लग गई थी। वो मुझसे सही से बात तक